ਕੁਲਦੀਪ ਸਿੰਘ ਪੰਚ ਜੀ।
ਕੁਲਦੀਪ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਇਹ ਮਤੇ ਪਾਏ ਗਏ ਨੇ ਜੀ?
ਇਹ ਮਤੇ ਇੱਕ ਸਮਾਜ ਦੇ ਭਲਾਈ ਦੇ ਲਈ ਪਾਏ ਗਏ ਨੇ, ਸਾਰੇ ਜਿਹੜਾ ਨਗਰ ਹੈ ਉਹਦੀ ਸਹਿਮਤੀ ਦੇ ਨਾਲ ਪਾਏ ਗਏ ਨੇ। ਜੋ ਵੀ ਸਾਡੇ ਸਮਾਜ ਦੇ ਵਿੱਚ ਅੱਜ ਦਿੱਕਤਾਂ ਨੇ, ਜੋ ਵੀ ਮੁਸ਼ਕਲਾਂ ਸਾਨੂੰ ਆ ਰਹੀਆਂ ਨੇ, ਅਸੀਂ ਸਾਡੇ ਪਿੰਡ ਦੇ ਵਿੱਚ ਸੁਧਾਰ ਕਰਨ ਦੇ ਲਈ, ਉਹਨਾਂ ਰਾਹਾਂ ਦੇ ਉੱਤੇ ਚੱਲਣ ਦੇ ਲਈ ਇਹ ਜਿਹੜੇ ਮਤੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਭ ਤੋਂ ਪਹਿਲਾਂ ਮੁੱਖ ਰੱਖਿਆ ਗਿਆ ਉਹ sting ਦਾ ਰੱਖਿਆ ਗਿਆ, ਜਿਹੜਾ ਕਿ ਸਾਡੀ ਆਉਣ ਵਾਲੀ ਨਸਲ ਆ ਉਹਨੂੰ ਇੱਕ ਨਾਸ ਦੇ ਤਰਫ ਜਾ ਰਹੀ ਸੀ, ਨਸ਼ਿਆਂ ਦੇ ਵੱਲ ਜਾ ਰਹੀ ਸੀ, ਕਿਉਂਕਿ ਉਸ sting ਦੇ ਵਿੱਚ ਇੱਕ ਕੈਫੀਨ ਨਾਮ ਦਾ ਜਿਹੜਾ ਸਾਲਟ ਹੈ ਉਹ ਹੁੰਦਾ, ਜਿਹੜਾ ਕਿ ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ ਹੈ। ਉਹ ਜਿਹੜਾ ਸਾਡੇ ਸਿਹਤ ਨੂੰ ਹੈ ਉਹ ਬੜਾ ਨੁਕਸਾਨ ਹੁੰਦਾ, ਤੇ ਉਹ ਸਭ ਤੋਂ ਮੇਨ ਜਿਹੜਾ ਹੈਗਾ ਉਹ ਉਹ ਰੱਖਿਆ ਗਿਆ। ਤੇ ਦੂਸਰੇ ਨੰਬਰ ਤੇ ਅਸੀਂ ਮਤਾ ਰੱਖਿਆ ਹੈਗਾ, ਜਿਹੜਾ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਜਾਂ ਕੋਈ ਕਰਦਾ, ਉਹ ਕਈ ਵਾਰ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਹੁੰਦੀ ਹੈ ਕਿ ਜੇ ਇੱਕ ਨੇ ਫੜਾਤਾ ਤਾਂ ਦੂਜਾ, ਦੂਜਾ ਜਿਹੜਾ ਛੁਡਾਉਣ ਚਲਾ ਜਾਂਦਾ। ਅਸੀਂ ਸਾਰੇ ਪਿੰਡ ਦੀ ਸਹਿਮਤੀ ਦੇ ਨਾਲ ਹੀ ਜਿਹੜਾ ਹੈਗਾ ਉਹ ਇਹ ਫੈਸਲਾ ਕੀਤਾ ਕਿ ਜੇਕਰ ਕੋਈ ਨਸ਼ਾ ਕਰਦਾ ਜਾਂ ਵੇਚਦਾ, ਉਹਨੂੰ ਛੁਡਾ ਕੇ ਨਹੀਂ ਲਿਆਉਣਾ, ਬਲਕਿ ਉਹਨੂੰ ਫੜਾਉਣਾ ਗਾ, ਕਿਉਂਕਿ ਇਹ ਘਰ ਜ- ਜਦੋਂ ਇਹ ਅੱਗ ਕਿਸੇ ਦੇ ਘਰ ਲੱਗਦੀ ਹੈ ਉਦੋਂ ਹੀ ਵਧੀਆ ਲੱਗਦੀ ਹੈ, ਜਦੋਂ ਸਾਡੇ ਘਰ ਤੱਕ ਆਉਂਦੀ ਹੈ ਤਾਂ ਸੇਕ ਬਹੁਤ ਆਉਂਦਾ। ਇਸ ਲਈ ਇਹ ਸਾਰੇ ਪਿੰਡ ਨੇ ਜਿਹੜਾ ਹੈਗਾ ਉਹ ਸਹਿਮਤੀ ਦੇ ਨਾਲ ਹੀ ਜਿਹੜੇ ਫੈਸਲੇ ਨੇ, ਤਕਰੀਬਨ ਨੌ ਜਿਹੜੇ ਨੇ ਮਤੇ ਨੇ, ਉਹ ਪਿੰਡ ਦੀ ਸਹਿਮਤੀ ਦੇ ਨਾਲ ਪਾਏ ਗਏ।
ਇੱਕ ਮਤਾ ਅਸੀਂ ਹੋਰ ਪੜ੍ਹ ਰਹੇ ਸੀ ਜਿਸ ਦੇ ਵਿੱਚ ਲਿਖਿਆ ਗਿਆ ਕਿ ਪਿੰਡ ਦਾ ਕੋਈ ਨੌਜਵਾਨ ਜਾਂ ਲੜਕੀ ਇੱਕ ਦੂਜੇ ਨਾਲ ਪਿੰਡ ਦੇ ਵਿੱਚ ਵਿਆਹ ਨਹੀਂ ਕਰਾਉਣਗੇ।
ਇਹ ਤੁਸੀਂ ਵੀਰ ਜੀ ਦੇਖਦੇ ਹੋ ਕਿ ਜਿਹੜਾ ਸਾਡਾ ਸਮਾਜ ਆ ਜਾਂ ਸਾਡਾ ਸੱਭਿਆਚਾਰ ਆ, ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਸਾਡਾ ਆਪਣੇ ਪਿੰਡ ਦਾ ਆਪਣੇ ਪਿੰਡ, ਜਦੋਂ ਸਾਡੇ ਬਜ਼ੁਰਗ ਸੀ ਜਿਹੜੇ ਉਹ ਨੇੜੇ ਦੇ ਲਾਗਲੇ ਪਿੰਡਾਂ ਨੂੰ ਵੀ ਆਪਣਾ ਭੈਣ ਭਾਈਆਂ ਦੀ ਤਰ੍ਹਾਂ ਹੀ ਸਮਝਦੇ ਸੀ, ਪਰ ਹੁਣ ਦੌਰ ਇਦਾਂ ਦਾ ਚੱਲ ਪਿਆ ਕਿ ਗੁਆਂਢੀ ਨਾਲ ਹੀ ਜਿਹੜਾ ਹੈਗਾ ਉਹ ਵਿਆਹ ਹੋ ਰਹੇ ਨੇ, ਜਿਹਦਾ ਸਾਡੇ ਸਮਾਜ ਦੇ ਉੱਤੇ ਬੜਾ ਮਾੜਾ ਅਸਰ ਪੈਣਾ ਗਾ, ਸਾਡੀ ਆਉਣ ਵਾਲੀ ਜਨਰੇਸ਼ਨ ਦੇ ਉੱਤੇ ਬੜਾ ਅਸਰ ਪੈਣਾ, ਕਿਉਂਕਿ ਇੱਕ ਤਰ੍ਹਾਂ ਨਾਲ ਜਿਹੜਾ ਰਿਸ਼ਤਿਆਂ ਦਾ ਘਾਣ ਵੀ ਹੋ ਰਿਹਾ, ਕਿਉਂਕਿ ਉਸੇ ਪਿੰਡ ਦੀ ਕੁੜੀ ਆ, ਉਹ ਜਿਹੜੇ ਉਹਦੇ ਬੱਚੇ ਨੇ ਉਹ ਜਿਹੜੇ ਉਹਨਾਂ ਨੂੰ ਚਾਚਾ ਕਹਿਣਗੇ ਜਾਂ ਮਾਮਾ ਕਹਿਣਗੇ। ਇਹ ਇੱਕ ਬਹੁਤ ਵੱਡਾ ਜਿਹੜਾ ਸਾਡੇ ਉੱਤੇ ਸਵਾਲੀਆ ਚਿੰਨ੍ਹ ਸੀ। ਇਹਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਵੀ ਫੈਸਲਾ ਕੀਤਾ ਕਿ ਜਿਹੜੇ ਪਿੰਡ ਦੀ ਕੁੜੀ ਆ ਜਾਂ ਪਿੰਡ ਦਾ ਮੁੰਡਾ ਪਿੰਡ ਦੇ ਵਿੱਚ ਹੀ ਵਿਆਹ ਕਰਾਉਂਦੇ ਨੇ, ਉਹਨਾਂ ਦਾ ਜਿਹੜਾ ਸਮਾਜਿਕ ਆ ਉਹ ਬਾਈਕਾਟ ਕੀਤਾ ਜਾਊਗਾ, ਤੇ ਜਿਹੜੇ ਕੋਈ ਬਾਹਰੋਂ ਆ ਕੇ ਵੀ ਸਾਡੇ ਪਿੰਡ ਦੇ ਵਿੱਚ ਰਹਿਣਗੇ ਇਸ ਤਰ੍ਹਾਂ ਦਾ ਕੰਮ ਕਰਕੇ ਆਪਣੇ ਪਿੰਡ ਦੇ ਵਿੱਚ ਹੀ ਵਿਆਹ ਕਰਾ ਕੇ, ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ।
ਸਾਰਾ ਪਿੰਡ ਖੁਸ਼ ਹੈ ਮਤੇ?
ਸਾਰੇ ਪਿੰਡ ਦੀ ਜਿਹੜੀ ਹੈ, ਇੱਕ ਤਾਂ ਹੁੰਦਾ ਹੈ ਵੀਰ ਜੀ ਕਿ ਆਪਾਂ ਥੋਪੇ ਨੇ ਫੈਸਲੇ, ਫੈਸਲੇ ਥੋਪੇ ਨਹੀਂ ਗਏ। ਅਸੀਂ ਸਾਰੇ ਪਿੰਡ ਦੀ ਜਿਹੜੀ ਸਹਿਮਤੀ ਦੇ ਨਾਲ ਸਾਰੇ ਜਿਹਦੇ- ਜਿਹੜੀ ਸਾਡੀ ਪੁਰਾਣੀ ਪੰਚਾਇਤ ਹੈ ਉਹਨਾਂ ਨੂੰ ਵੀ ਵਿੱਚ ਬਿਠਾਇਆ ਗਿਆ ਹੈ, ਤੇ ਜਿਹੜੇ ਨੰਬਰਦਾਰ ਨੇ ਉਹਨਾਂ ਨੂੰ ਵੀ, ਜਿਹੜੇ ਪਿੰਡ ਦੇ ਮੋਹਤਬਰ ਆ, ਜਿਵੇਂ ਕਿਸਾਨ ਯੂਨੀਅਨ ਹੋ ਗਈ ਜਾਂ ਕਿਰਤੀ ਯੂਨੀਅਨ ਹੋ ਗਈ, ਉਹਨਾਂ ਸਾਰਿਆਂ ਨੂੰ ਵਿੱਚ ਲੈ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਜਿਹੜੇ ਨੇ ਇਹ ਮਤੇ ਪਾਏ ਗਏ ਨੇ।
ਕੀ ਨਾਮ ਸਰਪੰਚ ਸਾਹਿਬ?
ਮੈਂ ਸਰਪੰਚ ਜੰਗੀਰ ਸਿੰਘ।
ਸਰਪੰਚ ਸਾਹਿਬ, ਕੀ ਕੀ ਮਤੇ ਨੇ ਜਿਹੜੇ ਤੁਹਾਡੇ ਵੱਲੋਂ ਪਿੰਡ ਦੀ ਪੰਚਾਇਤ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ ਪਾਏ?
ਇਹ ਪਿੰਡ ਦੇ ਸੁਧਾਰ ਵਾਸਤੇ ਮਤੇ ਪਾਏ ਗਏ ਨੇ, ਨੌ ਮਤੇ ਨੇ, ਜਿਸ ਵਿੱਚ ਪਿੰਡ ਵਿੱਚ sting ਬੰਦ ਹੈ। ਤਕਰੀਬਨ ਕਿਸੇ ਦੇ ਸਾਰੀਆਂ ਦੁਕਾਨਾਂ ਤੇ STING ਬੰਦ ਹੈ। ਤੇ ਬਾਕੀ ਜਿਵੇਂ ਕੋਈ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਕਰਾਉਂਦਾ ਹੈ, ਉਹਨੂੰ ਪਿੰਡ ਵਿੱਚੋਂ ਕੱਢਿਆ ਜਾਏਗਾ। ਅਗਰ ਕੋਈ ਨਸ਼ਾ ਵੇਚਦਾ ਜਾਂ ਕਰਦਾ ਹੈਗਾ, ਉਹਦੇ ਪਿੱਛੇ ਵੀ ਕੋਈ ਵੀ ਨੁਮਾਇੰਦਾ ਜਾਂ ਲੰਬੜਦਾਰ ਉਸਦੀ ਗਵਾਹੀ ਜਾਂ ਉਹਦੀ ਵਕਾਲਤ ਕਰਨ ਨਹੀਂ ਜਾਵੇਗਾ। ਤੇ ਬਾਕੀ
ਇੱਕ ਆਹ ਟਰੈਕਟਰ ਵਾਲਾ ਅਸੀਂ ਦੇਖ ਰਹੇ ਕਿ ਟਰੈਕਟਰ ਦਾ ਵੀ ਇੱਕ ਮਤਾ ਪਾਇਆ ਗਿਆ ਕਿ ਜਿਹੜਾ ਟਰੈਕਟਰਾਂ ਦੇ ਉੱਤੇ ਆਵਾਜ਼ ਉੱਚੀ ਕਰ ਦਿੰਦੇ ਨੇ ਜਾਂ ਵਿਆਹ ਸ਼ਾਦੀਆਂ ਟਾਈਮ ਆਵਾਜ਼ ਸਾਰੀ ਸਾਰੀ ਰਾਤ ਡੀਜੇ ਚੱਲਦੇ।
ਇਹ ਡੀਜੇ ਵਾਲਾ ਜਿਹੜਾ ਦਸ ਵਜੇ ਤੱਕ ਡੀਜੇ ਅਗਲਾ ਲਾ ਸਕਦਾ, ਜੇ ਦਸ ਵਜੇ ਤੋਂ ਬਾਅਦ ਲਾਊਗਾ ਤਾਂ ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ। ਇਹ ਜਿਹੜਾ ਟਰੈਕਟਰਾਂ ਵਾਲਾ ਹੈਗਾ, ਟਰੈਕਟਰਾਂ ਦੇ ਵੱਡੇ ਵੱਡੇ ਸਾਊਂਡ ਲਾ ਰੱਖੇ ਨੇ, ਨਾ ਇਹ ਦਿਨ ਦੇਖਦੇ ਨਾ ਦੁਪਹਿਰ ਦੇਖਦੇ ਨੇ, ਲੋਕ ਪਰੇਸ਼ਾਨ ਹੁੰਦੇ ਨੇ। ਉਹਦੇ ਕਰਕੇ ਅਸੀਂ ਨੇ ਸਾਰੇ ਪਿੰਡ ਦਾ ਇਕੱਠ ਰੱਖ ਕੇ ਵੀ ਜੇ ਕਿਸੇ ਨੇ ਵੀ ਸਾਊਂਡ ਲਾਉਣਾ ਤਾਂ ਪਿੰਡ ਦੀ ਜੂਹ ਤੋਂ ਬਾਹਰ ਹੋ ਕੇ ਲਗਾਵੇ।
ਇੱਕ ਮਹੰਤਾਂ ਦੇ ਉੱਤੇ ਵੀ ਤੁਸੀਂ ਮਤਾ ਪਾਇਆ ਗਿਆ ਕਿ ਕਿੰਨੇ ਪੈਸੇ ਉਹਨਾਂ ਦੇ ਰੱਖੇ ਗਏ ਨੇ ਕਿ ਇੰਨੇ ਤੋਂ ਵੱਧ।
ਮਹੰਤਾਂ ਦੀ ਸਹਿਮਤੀ ਨਾਲ ਅਸੀਂ ਨੇ ਇਕੱਤੀ ਸੌ ਰੁਪਏ ਜਨਰਲ ਪਰਿਵਾਰ ਦਾ, ਇੱਕੀ ਸੌ ਰੁਪਏ ਹੈਗਾ ਐਸਸੀ।